NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸਤਿਕਾਰਯੋਗ ਬੀ ਡੀ ਸੀ ਬਲੱਡ ਸੈਂਟਰ ਦੇ ਪ੍ਰਧਾਨ ਪ੍ਰਸਿੱਧ ਐਡਵੋਕੇਟ ਸ਼੍ਰੀ ਸੁਲੱਖਣ ਸਰੀਨ ਜੀ, ਜਨਰਲ ਸਕੱਤਰ ਜੇ ਐਸ ਪ੍ਰੋਫੈਸਰ ਗਿੱਧਾ ਜੀ, ਫਾਊਂਡਰ ਪ੍ਰੈਜ਼ੀਡੈਂਟ ਜੀ ਐਸ ਤੂਰ ਜੀ, ਫਾਊਂਡਰ ਸੈਕਟਰੀ ਪੁਸ਼ਪਰਾਜ ਜੀ ਕਾਲੀਆ ਜੀ, ਡਾਇਰੈਕਟਰ ਮਿਸਿਸ ਗਿੱਧਾ ਅਤੇ ਮਿਸਿਸ ਅੰਜੂ ਸਰੀਨ ਜੀ, ਅੱਜ ਦੀ ਇੱਕ ਬਹੁਤ ਹੀ ਮਹੱਤਵਪੂਰਨ ਘੋਸ਼ਣਾ ਮੈਨੇਜਮੈਂਟ ਵੱਲੋਂ ਕੀਤੀ ਜਾਣੀ ਹੈ। ਅਸੀਂ ਸਾਰੇ ਜਣੇ ਇਕੱਠੇ ਹੋਏ ਹਾਂ। ਮੈਂ ਬਲੱਡ ਡੋਨਰ ਕੌਂਸਲ ਦੇ ਸੈਕਟਰੀ ਪ੍ਰੋਫੈਸਰ ਜੇ ਐਸ ਗਿੱਧਾ ਜੀ ਨੂੰ ਕਹਾਂਗਾ ਕਿ ਉਹ ਉਸ ਮਹੱਤਵਪੂਰਨ ਘੋਸ਼ਣਾ ਦੀ ਜਾਣਕਾਰੀ ਦੇਣ।
ਬਹੁਤ ਬਹੁਤ ਧੰਨਵਾਦ ਡਾਕਟਰ ਬੱਗਾ ਜੀ। ਅੱਜ ਦੇ ਇਸ ਮਹੱਤਵਪੂਰਨ ਮੀਟਿੰਗ ਦੀ ਪ੍ਰਧਾਨਗੀ ਕਰ ਰਹੇ ਸ਼੍ਰੀ ਐਸ ਕੇ ਸਰੀਨ ਜੀ, ਸੀਨੀਅਰ ਐਡਵੋਕੇਟ, ਉਹਨਾਂ ਦੇ ਨਾਲ ਸਾਡੇ ਫਾਊਂਡਰ ਪ੍ਰਧਾਨ ਸ਼੍ਰੀ ਜੀ ਐਸ ਤੂਰ ਜੀ, ਫਾਊਂਡਰ ਸੈਕਟਰੀ ਸ਼੍ਰੀ ਪੀ ਆਰ ਕਾਲੀਆ ਜੀ, ਬੀਟੀਓ ਡਾਕਟਰ ਬੱਗਾ ਜੀ, ਮੈਡਮ ਅੰਜੂ ਸਰੀਨ ਜੀ, ਮੈਡਮ ਰਾਜਿੰਦਰ ਗਿੱਧਾ ਜੀ, ਮੈਨੇਜਰ ਮਨਮੀਤ ਸਿੰਘ ਜੀ ਅਤੇ ਪਿਆਰੇ ਸਟਾਫ ਮੈਂਬਰ, ਬੇਟਿਓ ਬੇਟੀਓ, ਬੜੀ ਖੁਸ਼ੀ ਦੀ ਗੱਲ ਹੈ ਕਿ ਪਹਿਲੀ ਅਕਤੂਬਰ ਆ ਰਿਹਾ ਕੌਮੀ ਖੂਨਦਾਨ ਦਿਵਸ। ਇਹ ਇੱਕ ਤਰ੍ਹਾਂ ਦੀਵਾਲੀ ਵਾਂਗੂ ਹੈ ਖੂਨਦਾਨੀਆਂ ਲਈ ਔਰ ਬੀ ਡੀ ਸੀ ਹਰ ਸਾਲ ਇਸ ਨੂੰ ਮਨਾਉਂਦੀ ਹੈ। ਇਸ ਸਾਲ ਤਾਂ ਬਹੁਤ ਮਿਹਰ ਹੋਈ ਹੈ ਕਿ ਇੱਕ ਦਾਨੀ ਸੱਜਣ ਨੇ ਪੰਜ ਲੱਖ ਰੁਪਏ ਦੀ ਭੇਟਾ ਦਿੱਤੀ ਹੈ ਔਰ ਉਹਨੇ ਇਹ ਆਖਿਆ ਹੈ ਕਿ ਅਕਤੂਬਰ ਮਹੀਨੇ ਦੇ ਵਿੱਚ ਪਹਿਲੀ ਅਕਤੂਬਰ ਤੋਂ ਲੈ ਕੇ ਉਹਦੇ ਅਖੀਰਲੇ ਦਿਨ ਤੱਕ ਜਿਹੜਾ ਲੋੜਵੰਦਾਂ ਨੂੰ, ਮਰੀਜ਼ਾਂ ਨੂੰ ਜੋ ਇੱਥੋਂ ਬਲੱਡ ਜਾਂਦਾ ਹੈ, ਉਹਦੇ ਵਿੱਚ ਪੰਜ ਸੌ ਰੁਪਏ ਪ੍ਰਤੀ ਯੂਨਿਟ ਅਮਦਾਦ ਕੀਤੀ ਜਾਵੇ। ਔਰ ਅਸੀਂ ਇਸ ਗੱਲ ਦੇ ਉੱਤੇ ਬੜਾ ਮਾਣ ਮਹਿਸੂਸ ਕਰਦੇ ਹਾਂ ਕਿ ਇਹੋ ਜਿਹੇ ਦਾਨੀ ਲੋਕ ਬੈਠੇ ਆ ਜਿਹੜੇ ਮਰੀਜ਼ਾਂ ਦੀ ਤੰਦਰੁਸਤੀ ਲਈ, ਮਜ਼ੀ- ਮਰੀਜ਼ਾਂ ਦੀ ਅ, ਜੀਵਨ ਦਾ ਸਮਾਂ ਵਧਾਉਣ ਲਈ ਅੱਗੇ ਆਉਂਦੇ ਆ।
ਔਰ ਇੱਕ ਹੋਰ ਬੜੀ ਖੁਸ਼ੀ ਦੀ ਗੱਲ ਹੋਈ ਆ ਕਿ ਇੱਥੇ ਜਿਹੜੇ ਮਹੱਤਵਪੂਰਨ ਦਿਨ ਆ ਆਪਣੇ ਪਰਿਵਾਰਾਂ ਦੇ, ਜਿਨ੍ਹਾਂ ਦੇ ਵਿੱਚ ਕਿਸੇ ਦਾ ਜਨਮ ਦਿਨ ਹੈ, ਕਿਸੇ ਦੀ ਵਿਆਹ ਵਰ੍ਹੇਗੰਢ ਹੈ, ਕਿਸੇ ਦੇ ਬਜ਼ੁਰਗਾਂ ਦਾ ਕੋਈ ਦਿਨ ਹੈ, ਬਰਸੀ ਹੈ, ਉਹਨੂੰ ਮਨਾਉਣ ਦੇ ਵਾਸਤੇ ਜੋ ਅਸੀਂ ਇੱਕ ਔਸਤ ਕੱਢੀ ਹੈ ਕਿ ਇਸ ਭਵਨ ਦੇ ਉੱਤੇ ਜਿਹੜੇ ਸਾਡੇ ਖੂਨਦਾਨੀ ਫਰਿਸ਼ਤੇ ਆਉਂਦੇ ਨੇ, ਉਹਨਾਂ ਦੀ ਰਿਫਰੈਸ਼ਮੈਂਟ ਦੇ ਉੱਤੇ ਜੋ ਖਰਚ ਆਉਂਦਾ ਹੈ ਉਹ ਲਗਭਗ ਪੰਦਰਾਂ ਹਜ਼ਾਰ ਮਹੀਨਾ, ਉਹਦੇ ਵਿੱਚ ਸਹਿਯੋਗ ਦੇਣਾ ਸ਼ੁਰੂ ਹੋਇਆ। ਔਰ ਅਸੀਂ ਦੇਖ ਰਹੇ ਇੱਥੇ ਬੋਰਡ ਲੱਗੇ ਹੋਏ ਹਨ, ਜਿਨ੍ਹਾਂ ਦੇ ਵਿੱਚ ਸਾਡੇ ਪਹਿਲੇ ਐਗਜ਼ੈਕਟਿਵ ਮੈਂਬਰ ਮੈਡਮ ਸ਼ਸ਼ੀ ਸਰੀਨ ਦੀ ਬਰਸੀ ਸੀ, ਉਹਨਾਂ ਦੇ ਪਰਿਵਾਰ ਨੇ ਰਾਜਨ ਸਰੀਨ ਤੇ ਅੰਜੂ ਸਰੀਨ ਨੇ ਪੰਦਰਾਂ ਹਜ਼ਾਰ ਰੁਪਇਆ ਦੀ ਭੇਟਾ ਦੇ ਨਾਲ ਬੋਰਡ ਉਹਨਾਂ ਦਾ ਲਾਇਆ ਗਿਆ। ਇਸੇ ਤਰ੍ਹਾਂ ਇੱਥੇ ਡਾਕਟਰ ਕਮਲੇਸ਼ ਭੰਡਾਰੀ ਜੀ, ਜੋ ਕਿ ਯਮੁਨਾ ਨਗਰ ਨਾਲ ਸੰਬੰਧਿਤ ਹਨ, ਪੁਰਾਣੇ ਪ੍ਰਿੰਸੀਪਲ ਰਹੇ ਆ, ਉਹਨਾਂ ਦੀ ਭੈਣ ਡਾਕਟਰ ਕਮਲੇਸ਼ ਭੰਡਾਰੀ ਜੀ ਨੇ ਵੀ ਉਹਨਾਂ ਦੀ ਬਰਸੀ ਦੇ ਉੱਤੇ ਇਹ ਭੇਟਾ ਭੇਜੀ ਹੈ। ਔਰ ਆਉਂਦੇ ਦਿਨਾਂ ਦੇ ਵਿੱਚ ਤੂਰ ਫੈਮਿਲੀ ਆਪਣੇ ਬੱਚਿਆਂ ਦਾ ਜਨਮ ਦਿਨ ਵੀ ਇਸ ਢੰਗ ਨਾਲ ਮਨਾ ਰਹੀ ਹੈ ਕਿ ਉਹ ਵੀ ਬਹੁਤ ਸਾਰੀ ਭੇਟਾ ਇੱਥੇ ਦੇ ਕੇ ਆਪਣੇ ਬੱਚਿਆਂ ਦੇ ਜਨਮ ਦਿਨ ਮਨਾ ਰਹੇ ਆ। ਇਸੇ ਤਰ੍ਹਾਂ ਥੈਲੇਸੀਮੀਆ ਦੇ ਮਰੀਜ਼, ਜਿਨ੍ਹਾਂ ਦੀ ਡਾਕਟਰ ਬੱਗਾ ਨੇ ਸਰਵੇ ਕਰਕੇ ਦੱਸਿਆ ਕਿ ਇੱਕ ਸਾਲ ਦੇ ਵਿੱਚ ਤਕਰੀਬਨ ਵੀਹ ਹਜ਼ਾਰ ਰੁਪਈਆ ਦੀ ਜਿਹੜੀ ਟੈਸਟਾਂ ਦੀ ਫੀਸ ਆ, ਉਹ ਥੈਲੇਸੀਮੀਆ ਮਰੀਜ਼ਾਂ ਦੇ ਵਾਸਤੇ ਬੱਚਿਆਂ ਨੂੰ ਜਾਂਦੀ ਆ। ਔਰ ਦੋ ਦਾਨੀ ਇਸ ਵਾਸਤੇ ਉਹਨਾਂ ਨੇ ਆਪਣੀ ਇੱਛਾ ਜ਼ਾਹਰ ਕੀਤੀ ਆ, ਜਿਹਦੇ ਵਿੱਚ ਓਮ ਕੱਟ ਪੀਸ ਤੋਂ ਸ਼੍ਰੀ ਪ੍ਰਵੇਸ਼ ਕੁਮਾਰ ਜੀ ਅਤੇ ਧਰਮਸ਼ਾਲਾ ਤੋਂ ਡਾਕਟਰ ਵਿਸ਼ਵ ਮੋਹਣੀ ਜੀ, ਜਿਨ੍ਹਾਂ ਨੇ ਇੱਕ ਇੱਕ ਬੱਚੇ ਨੂੰ ਸਪਾਂਸਰ ਇੱਕ ਇੱਕ ਸਾਲ ਲਈ ਕੀਤਾ ਹੈ। ਇਸ ਤਰ੍ਹਾਂ ਦੇ ਨਾਲ ਇਹ ਮੀਟਿੰਗ ਬੜੀ ਮਹੱਤਵਪੂਰਨ ਆ, ਜਿਹੜਾ ਜਿਹੜੀ ਸ਼੍ਰੀ ਐਸ ਕੇ ਸਰੀਨ ਜੀ ਦੀ ਪ੍ਰਧਾਨਗੀ 'ਚ ਹੋ ਰਹੀ ਹੈ। ਸ਼੍ਰੀ ਮੀਟਿੰਗ ਦੇ ਦੌਰਾਨ ਸਾਡੇ ਵਿੱਚ ਸ਼੍ਰੀ ਪ੍ਰਵੇਸ਼ ਕੁਮਾਰ ਜੀ ਪਹੁੰਚੇ ਆ ਔਰ ਉਹਨਾਂ ਨੇ ਵੀ ਇਸ ਗੱਲੋਂ ਖੁਸ਼ੀ ਪ੍ਰਗਟ ਕੀਤੀ ਆ ਕਿ ਅਕਤੂਬਰ ਮਹੀਨਾ ਜਿਹੜਾ ਉਹ ਸਾਰਾ ਹੀ ਲੋੜਵੰਦਾਂ ਦੇ ਵਾਸਤੇ ਜਿੰਨੇ ਬਲੱਡ ਯੂਨਿਟ ਜਾਣਗੇ, ਉਹਦੇ ਵਿੱਚ ਪੰਜ ਸੌ ਰੁਪਈਆ ਪ੍ਰਤੀ ਯੂਨਿਟ ਲੋਕਾਂ ਦੀ ਮਦਦ ਹੋਏਗੀ। ਔਰ ਉਸ ਦਾਨੀ ਸੱਜਣ ਦਾ ਜਿਹਨੇ ਗੁਪਤ ਦਾਨ ਦਿੱਤਾ ਹੈ ਪੰਜ ਲੱਖ ਰੁਪਈਆ, ਉਹਦੇ ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੇ ਆਸ ਕਰਦੇ ਹਾਂ ਕਿ ਇਹ ਇਲਾਕਾ ਜਿਹੜਾ ਹਿੰਦੁਸਤਾਨ ਦੇ ਵਿੱਚ ਦਾ ਨਾਂ ਬਣਿਆ, ਦਿਹਾਤੀ ਇਲਾਕਿਆਂ ਦਾ ਬਲੱਡ ਬੈਂਕ, ਪੇਂਡੂ ਇਲਾਕਿਆਂ ਦਾ ਬਲੱਡ ਬੈਂਕ, ਇਹ ਬੜਾ ਸੇਵਾ ਦੇ ਵਿੱਚ ਅੱਗੇ ਆ ਰਿਹਾ। ਆਉਂਦੇ ਸਮੇਂ ਦੇ ਵਿੱਚ ਇਸ ਇਲਾਕੇ ਦੇ ਜਿਹੜੇ ਸ਼ੁਭ ਚਿੰਤਕ ਹਨ, ਸਾਡੇ ਖੂਨਦਾਨੀ ਫਰਿਸ਼ਤੇ, ਸਾਡੇ ਲਾਈਫ ਮੈਂਬਰ, ਸਾਡੇ ਮੋਟੀਵੇਟਰ, ਸਾਡੇ ਐਨ ਆਰ ਆਈ ਭੈਣ ਭਰਾ, ਉਹ ਸਾਰੇ ਹੀ ਆਪਣਾ ਆਸ਼ੀਰਵਾਦ ਇਸ ਸੰਸਥਾ ਨੂੰ ਦਿੰਦੇ ਰਹਿਣਗੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।
ਵੀ ਜਿਹੜਾ ਬਲੱਡ ਬੈਂਕ ਹੈ, ਇਹ ਲੋੜਵੰਦਾਂ ਨੂੰ ਖੂਨ ਰਿਆਇਤੀ ਦਰ 'ਤੇ ਦੇ ਰਿਹਾ। ਇਸ ਲਈ ਕਰਕੇ ਜਿਸ ਆਦਮੀ ਨੇ ਪੰਜ ਲੱਖ ਰੁਪਇਆ ਸਾਨੂੰ ਗੁਪਤ ਦਾਨ ਦਿੱਤਾ, ਅਸੀਂ ਬਹੁਤ ਬਹੁਤ ਉਹਦਾ ਸ਼ੁਕਰੀਆ ਅਦਾ ਕਰਦੇ।
ਹੁਣ ਤੁਸੀਂ ਦੇਖਿਆ ਹੋਣਾ, ਕੋਈ ਵੀ ਫਸਲ, ਜਿੱਦਾਂ ਅਸੀਂ ਅੱਗੇ ਪੁਰਾਣੇ ਕਣਕ ਘਰੋਂ ਬੀਜ ਲੈਂਦੇ ਸੀ, ਪੁਰਾਣੇ ਬੀਜ ਜਿਹੜੇ ਅਸੀਂ ਬੀਜਦੇ ਸੀ, ਅਸੀਂ ਜੇ ਘਰਾਂ 'ਚ ਦੋ ਬੇਲਾਂ ਵੀ ਬੀਜਣੀਆਂ ਹੋਣ ਤੇ ਅਸੀਂ ਹਾਈਬ੍ਰਿਡ ਬੀਜ ਲੈ ਕੇ ਆਉਂਦੇ ਹਾਂ। ਇਹ ਉਹਨਾਂ ਦੀਆਂ ਨੀਤੀਆਂ ਤਹਿਤ ਹੀ ਹੋਇਆ ਕਿ ਸਾਨੂੰ ਜਿਹੜੀਆਂ ਫਸਲਾਂ ਬੀਜ ਰਹਿਤ ਦਿੱਤੀਆਂ। ਜਿਹੜੀ ਮਸ਼ੀਨਰੀ ਹੈ ਸਾਡੀ, ਉਹ ਲਗਾਤਾਰ ਜਿਹੜੀ ਉਹ ਮਹਿੰਗੀ ਹੋਈ ਹੈ ਜਿਹੜੀ ਮਸ਼ੀਨਰੀ, ਕਿਉਂਕਿ ਉਹ ਕਾਰਪੋਰੇਟ ਪੱਖੀ ਦੇ ਰਹੇ ਆ ਸਾਨੂੰ। ਸਾਨੂੰ ਜਿੰਨੀਆਂ ਦਵਾਈਆਂ ਦਿੱਤੀਆਂ, ਜਿੰਨੀਆਂ ਖਾਦਾਂ ਦਿੱਤੀਆਂ, ਉਹਨਾਂ ਦੇ ਭਾਅ ਜਿਹੜੇ ਲਗਾਤਾਰ ਵੱਧਦੇ ਜਾ ਰਹੇ ਆ। ਇਸ ਵੇਲੇ ਤਾਂ ਲੋਕ ਜਿਹੜੇ ਮਹਿੰਗੇ ਭਾਅ ਤੇ ਬਾਹਰੋਂ ਆਉਂਦੀਆਂ ਮਸ਼ੀਨਰੀ, ਸੂਈ ਤੋਂ ਲਾ ਕੇ ਜਹਾਜ਼ ਤੱਕ ਜਿਹੜੀ ਸਾਰੀ ਚੀਜ਼ ਜਿਹੜੀ ਬਾਹਰੋਂ ਆਉਂਦੀ ਆ। ਜਿਹੜੇ ਅਸੀਂ ਇਹ ਟਰੈਕਟਰ ਵਰਤਦੇ ਆ, ਉਹਨਾਂ ਨੂੰ ਅਸੈਂਬਲ ਕਰਨ ਲਈ ਇੱਥੇ ਬਾਹਰੋਂ ਜਿਹੜੇ ਪੁਰਜੇ ਆਉਂਦੇ, ਅਸੈਂਬਲ ਕੁਛ ਟਰੈਕਟਰ ਇੱਥੇ ਹੁੰਦੇ ਆ, ਬਾਕੀ ਸਾਰੀ ਮਸ਼ੀਨਰੀ ਬਾਹਰ ਤੋਂ ਆਉਂਦੀ ਆ ਸਾਰੀ। ਇਸ ਲਈ ਸਾਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਜਿਹੜੀਆਂ ਸਾਡੀਆਂ ਸਰਕਾਰਾਂ ਸਾਡੇ ਸਿਰ ਤੇ ਨਹੀਂ, ਭਾਵੇਂ ਜਿੰਨਾ ਮਰਜ਼ੀ ਨਹੀਂ ਸਰਨਾ ਹੈਗਾ। ਸੋ ਅਸੀਂ ਵੀ ਜਿਹੜਾ ਪਿੰਡਾਂ ਦੇ ਵਿੱਚ ਜਿਹੜਾ ਇਹ ਕਿਹਾ ਵੀ ਔਰਤਾਂ ਜਿਹੜੀਆਂ ਆ, ਅੱਧਾ ਭਾਗ ਆ ਜਿਹੜਾ ਧਰਤੀ ਦਾ। ਅਸੀਂ ਜਿੱਦਾਂ ਅੱਗੇ ਦਿੱਲੀ ਗਏ ਸੀਗੇ ਤਾਂ ਪਰਿਵਾਰਾਂ ਦੇ ਸਮੇਤ, ਔਰਤਾਂ ਦੇ ਸਮੇਤ, ਬੱਚਿਆਂ ਦੇ ਸਮੇਤ ਜੇ ਅਸੀਂ ਇਹਨਾਂ ਇਕੱਠਾਂ 'ਚ ਸ਼ਾਮਲ ਹੋਵਾਂਗੇ ਤੇ ਇਹ ਮਰਦਾਂ ਨੂੰ ਵੀ, ਇਹ ਕਿਸਾਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਤੁਹਾਨੂੰ ਵੀ ਇਹ ਚਾਹੀਦਾ ਆ। ਇਹ ਜਿਹੜੇ ਲੋਕ ਹੈ ਉਹਨਾਂ ਨੂੰ ਰੋਕਦੇ ਆ, ਚੱਲ ਅਸੀਂ ਜਾਏ ਆਉਣਾ, ਤੁਸੀਂ ਅੱਜ ਘਰ ਬੈਠੋ, ਕੋਈ ਗੱਲ ਨਹੀਂ। ਪਰ ਨਹੀਂ, ਜਿੰਨਾ ਚਿਰ ਅਸੀਂ ਸਾਰੇ ਪਰਿਵਾਰਾਂ ਸਮੇਤ ਜਿਹੜੇ ਆ ਇੱਥੇ ਇਕੱਠਾਂ 'ਚ ਸ਼ਾਮਲ ਨਹੀਂ ਹੋਣਗੇ, ਸਰਕਾਰਾਂ ਸਾਡੇ ਸਿਰ ਨਹੀਂ ਹੈਗੀਆਂ। ਆਪਾਂ ਜਿਹੜੇ ਪਾਣੀ ਖਤਮ ਹੋਣ ਦੀ ਗੱਲ ਕਰਦੇ ਹਾਂ, ਤੇ ਪਾਣੀ ਜਿਹੜਾ ਸਾਡਾ ਵੀਹ ਸੌ ਉਨਤਾਲੀ ਤੱਕ ਪੰਦਰਾਂ ਸਾਲ ਦਾ ਪਾਣੀ ਰਹਿ ਗਿਆ। ਅਸੀਂ ਨਹਿਰੀ ਪਾਣੀ ਮੰਗਿਆ ਇਹਨਾਂ ਤੋਂ ਕਿ ਸਾਨੂੰ ਨਹਿਰੀ ਪਾਣੀ ਦਿੱਤਾ ਜਾਵੇ, ਪਰ ਇਹਨਾਂ ਸਰਕਾਰਾਂ ਨੇ ਉਹ ਨਹਿਰੀ ਪਾਣੀ ਦੇਣ ਦੀ ਬਜਾਏ ਭਗਵੰਤ ਮਾਨ ਨੇ ਉੱਥੇ ਕ੍ਰਿਸ਼ਨ ਕੁਮਾਰ ਨੂੰ ਜਿਹੜਾ ਐਗਰੀਕਲਚਰ ਸੈਕਟਰੀ ਜਿਹੜਾ ਲਾਇਆ ਹੋਇਆ, ਉਹ ਜਿਹੜਾ ਪੂਰੇ ਅੰਕੜੇ ਦਿਖਾ ਰਿਹਾ ਹੈ ਕਿ ਕਿਸਾਨਾਂ ਨੂੰ ਪਾਣੀ ਸੌ ਫੀਸਦ ਦਿੱਤਾ ਜਾ ਰਿਹਾ। ਇਹ ਜਿਹੜੀ ਵਿਚਾਰ ਕਰਨ ਵਾਲੀ ਗੱਲ ਹੈ, ਕਿਉਂਕਿ ਇਹ ਕਿਉਂ ਕਹਿ ਰਿਹਾ? ਕਿਉਂਕਿ ਜਿਹੜਾ ਸਾਡਾ ਟ੍ਰਿਬਿਊਨਲ ਦੇ ਨਾਲ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਪਾਣੀਆਂ ਦੇ ਮਾਮਲੇ, ਪਾਣੀਆਂ ਦੇ ਮਾਲਕੀ ਦਾ ਹੱਕ ਦਾ ਜਿਹੜਾ ਕੇਸ ਚੱਲਦਾ, ਉੱਥੇ ਜਿਹੜੀ ਹੈ ਇਹ ਗਵਾਹੀ ਦੇ ਸਕਣ ਕਿ ਪੰਜਾਬ ਦੇ ਲੋਕਾਂ ਨੂੰ ਜਿਹੜਾ ਪਾਣੀ ਜਿਹੜਾ ਪੂਰੇ ਦਾ ਪੂਰਾ ਮਿਲਦਾ। ਭਗਵੰਤ ਮਾਨ ਨੇ ਜਿਨ੍ਹਾਂ ਪਟਵਾਰੀਆਂ ਨੇ ਇਹ ਕਿਹਾ ਵੀ ਅਸੀਂ ਨਹੀਂ ਦਿਖਾਉਣਾ ਪਾਣੀ ਜਿਹੜਾ ਇਹਨਾਂ ਨੂੰ ਪੂਰਾ ਮਿਲਦਾ, ਉਹਨਾਂ ਨੂੰ ਚਾਰਜ ਸ਼ੀਟ ਕਰ ਦਿੱਤਾ। ਜਿਹੜਾ ਉਹਨਾਂ ਦਾ ਪ੍ਰਧਾਨ ਸੀਗਾ ਪਟਵਾਰੀਆਂ ਦਾ, ਉਹਨੂੰ ਸਸਪੈਂਡ ਕਰ ਦਿੱਤਾ। ਇਸ ਤੋਂ ਤੁਸੀਂ ਸਮਝ ਜਾਣਾ ਚਾਹੀਦਾ ਆ ਕਿ ਨਹੀਂ ਹੈਗੀ, ਉਹ ਕੇਂਦਰ ਦੀਆਂ ਨੀਤੀਆਂ ਤੇ ਜਾਂ ਕਾਰਪੋਰੇਟ ਦੀਆਂ ਨੀਤੀਆਂ ਤੇ ਚੱਲਦੀ ਆ। ਅਸੀਂ ਬਹੁਤ ਸਮਾਂ ਪਹਿਲਾਂ ਜਦੋਂ ਚੋਣਾਂ ਹੋਈਆਂ ਸੀ, ਉਦੋਂ ਵੀ ਅਸੀਂ ਇਹ ਕਿਹਾ ਸੀਗਾ ਕਿ ਜਿਹੜੀ ਇਹ ਸਰਕਾਰ ਆ, ਇਹਨੂੰ ਬਦਲਣਾ ਸਮਝੋ, ਇਹ ਬੀ ਟੀਮ ਆ ਕੇਜਰੀਵਾਲ ਜਿਹੜੀ ਭਗਵੰਤ ਮੋਦੀ ਦੀ ਜਿਹੜੀ ਬੀ ਟੀਮ ਆ। ਸੋ ਮੈਂ ਸਾਰਿਆਂ ਨੂੰ ਇਹ ਅਪੀਲ ਕਰਦੀ ਆ, ਸਰਕਾਰਾਂ ਤੋਂ ਝਾਕ ਨਾ ਕਰੋ, ਤੁਸੀਂ ਹਰ ਵੇਲੇ ਆਪਣਾ ਝੰਡਾ ਤੇ ਡੰਡਾ ਲੈ ਕੇ ਤਿਆਰੀ ਕਰੋ ਕਿ ਸਾਨੂੰ ਹਰ ਵੇਲੇ ਜਿਹੜਾ ਮੈਦਾਨ ਦੇ ਵਿੱਚ ਆਉਣਾ ਪੈਣਾ ਆ। ਪੈਰ ਤੇ ਅਪੀਲ ਆ ਲਾਸਟ ਦੇ ਵਿੱਚ ਸਾਰਿਆਂ ਨੂੰ ਜਿਹੜਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੰਯੁਕਤ ਕਿਸਾਨ ਯੂਨੀਅਨ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਹੁਣ ਏਡੀਸੀ ਸਾਹਿਬ ਸਾਡੇ ਚ ਆਏ ਆ, ਜਿਹੜਾ ਮੰਗ ਪੱਤਰ ਸੂਬੇ ਪੱਧਰ ਤੇ ਤਿਆਰ ਕੀਤਾ ਗਿਆ, ਉਹ ਹੁਣ ਅਸੀਂ ਇਹਨਾਂ ਨੂੰ ਦੇ ਰਹੇ ਆ।
ਦੇਖਿਓ ਇੱਕ ਮਿੰਟ ਜੀ। ਹਾਂਜੀ, ਇੱਕ ਮਿੰਟ ਜੀ, ਇੱਧਰ। ਹਾਂਜੀ, ਇੱਕ ਮਿੰਟ ਜੀ।
ਠੀਕ ਹੈ ਜੀ, ਠੀਕ ਹੈ ਜੀ। ਆਪਾਂ ਨਾ ਆਪਾਂ ਗੱਲਬਾਤ ਕਰਾ ਲੈਂਦੇ ਹਾਂ। ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਇੱਥੇ ਆਏ ਆ, ਤੁਹਾਡਾ ਜੀ ਆਇਆਂ ਨੂੰ ਜੀ। ਆਪਾਂ ਡੀਸੀ ਆਫਿਸ ਵੱਲੋਂ ਤੁਹਾਡਾ ਸਵਾਗਤ ਕਰਦੇ ਹਾਂ ਪਹਿਲੀ ਗੱਲ ਤਾਂ। ਦੂਜੀ ਗੱਲ ਇਹ ਹੈ ਕਿ ਝੋਨੇ ਬਾਰੇ ਆਪਾਂ ਇਸ ਵਾਰ ਬੜੇ ਸਖਤ ਹੈਗੇ ਨੇ ਕਿ ਤੁਹਾਨੂੰ ਵੀ ਆਪਾਂ ਅਪੀਲ ਕਰਦੇ ਹਾਂ ਕਿ ਤੁਸੀਂ ਸਾਰੇ, ਆਪਾਂ ਤਾਂ ਸਾਰੇ ਸਿਆਣੇ ਬੰਦੇ ਹੈਗੇ ਆ, ਕਿ ਆਪਾਂ ਕੋਈ ਵੀ ਝੋਨਾ ਨਹੀਂ ਸਾੜਨਾ ਹੈਗਾ। ਤੇ ਪਿੰਡ 'ਚ ਤੇ ਤੁਹਾਨੂੰ ਲੱਗਦਾ ਕੋਈ ਸ਼ਰਾਰਤੀ ਬੰਦਾ ਹੈਗਾ ਹੈ ਜਿਹੜਾ ਨਹੀਂ ਮੰਨ ਰਿਹਾ, ਤੁਸੀਂ ਉਹਨਾਂ ਨਾਲ ਸਾਨੂੰ ਦੱਸ ਸਕਦੇ ਹੋ ਕਿ ਇਹ ਜਿਹੜਾ ਹੈਗਾ ਹੈ, ਇਹ ਝੋਨਾ ਬਾਲ ਰਿਹਾ ਹੈ, ਇਹਨੂੰ ਰੋਕ ਲਿਓ ਤੁਸੀਂ, ਆਪਾਂ ਉਹਦੇ ਤੇ ਪੂਰੀ ਕਾਰਵਾਈ ਕਰਨਗੇ। ਇਸ ਵਾਰ ਐਫ ਆਈ ਆਰ ਵੀ ਹੋਣੀ ਹੈ ਉਹ ਬੰਦਿਆਂ ਤੇ ਜਿਹੜਾ ਝੋਨਾ ਸਾੜਨਗੇ। ਤੇ ਇਸ ਵਾਰ ਸਾਡੇ ਹੱਥ 'ਚ ਕੁਝ ਵੀ ਨਹੀਂ ਹੈਗਾ। ਇਸ ਵਾਰ ਸਾਰਾ ਸੈਟੇਲਾਈਟ ਰਾਹੀਂ ਚੈੱਕ ਹੋ ਰਿਹਾ, ਉੱਪਰੋਂ ਹੀ ਸੈਟੇਲਾਈਟ ਚੈੱਕ ਕਰਦੀ ਹੈ ਕਿਹੜੇ ਪਿੰਡ 'ਚ ਕਿਹੜੀ ਥਾਂ ਤੇ ਚੱਲ ਰਿਹਾ।
ਰਹੇ ਆ ਨਾ ਮੈਡਮ ਜੀ, ਇਹ ਅਸੀਂ ਲੰਮੇ ਸਮੇਂ ਤੋਂ ਅਸੀਂ ਅੱਗ ਲਾਉਣ ਦਾ ਸਾਡਾ ਕੋਈ ਪ੍ਰੋਗਰਾਮ ਨਹੀਂ ਹੈਗਾ। ਮੈਂ ਪਹਿਲਾਂ ਦੱਸ ਕੇ ਹਟਿਆ, ਤੁਹਾਡੇ ਲਈ ਆ। ਤੁਸੀਂ ਜਿਹੜੀਆਂ ਸਬਸਿਡੀ ਤੇ ਮਸ਼ੀਨਾਂ ਦਿੱਤੀਆਂ ਇਹਨਾਂ ਲੋਕਾਂ ਨੂੰ, ਉਹ ਲੋਕ ਕਹਿ ਰਹੇ ਨੇ ਸਾਨੂੰ ਘਾਟਾ ਪਿਆ ਪਿਛਲੇ ਸਮੇਂ 'ਚ। ਐਤਕੀ ਅਸੀਂ ਡੇਢ ਹਜ਼ਾਰ ਰੁਪਈਆ ਜਿਹੜਾ ਪਰਾਲੀ ਚੱਕਣ ਦਾ ਲਵਾਂਗੇ, ਔਰ ਇਸ ਇਹ ਜੇ ਇੱਦਾਂ ਹੁੰਦੀ ਆ ਤਾਂ ਹਜ਼ਾਰ ਰੁਪਈਆ ਸਾਡਾ ਰੀਪਰ ਮਾਰਨ ਤੇ ਢਾਈ ਹਜ਼ਾਰ ਦਾ ਖਰਚਾ ਚੜਨ ਕਰਨਾ। ਉਹਦੇ ਲਈ ਸਰਕਾਰ ਕੀ ਕਰ ਰਹੀ ਹੈ? ਨਾਲੇ ਅਸੀਂ ਇਹ ਪੁੱਛ ਰਹੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਖਦਸ਼ੇ ਪਾਏ ਜਾ ਰਹੇ ਕਿ ਝੋਨੇ ਦੀ ਖਰੀਦ ਕਿੱਦਾਂ ਹੋਊਗੀ, ਸੈਂਟਰ ਦਾ ਪੈਸਾ ਦੇਣਾ, ਪੰਜਾਬ ਸਰਕਾਰ ਦਾ ਖਰੀਦਣਾ, ਐਫ ਸੀ ਆਈ ਨੇ ਖਰੀਦਣਾ, ਉਹ ਪੁੱਛਣਾ ਚਾਹੁੰਦੇ ਤੁਹਾਡੇ ਕੋਲ।
ਇੱਕ ਚਾਰਟ ਬਣਾ ਕੇ ਤੁਹਾਨੂੰ ਸਾਰਿਆਂ ਨੂੰ ਪ੍ਰੋਵਾਈਡ ਕਰਾ ਦਾਂਗੇ। ਸਾਡਾ ਐਗਰੀਕਲਚਰ ਮਹਿਕਮਾ, ਖੇਤੀਬਾੜੀ ਮਹਿਕਮਾ ਇਹਦੇ ਤੇ ਕੰਮ ਕਰ ਰਿਹਾ ਹੈ। ਆਪਣੇ ਜਿਹੜੇ ਜਿਹੜੇ ਉਪਰਾਲੇ ਇੱਥੇ ਪਿੰਡ 'ਚ, ਸ਼ਹਿਰ 'ਚ ਅਵੇਲੇਬਲ ਹੈਗੇ ਆ ਤੇ ਨੇੜੇ ਦੇ ਪਿੰਡਾਂ 'ਚ ਅਵੇਲੇਬਲ ਹੈਗੇ ਆ, ਉਹ ਸਾਰਾ ਤੁਹਾਨੂੰ ਇੱਕ ਚਾਰਟ ਤੇ ਬਣਾ ਕੇ ਸਾਨੂੰ ਤੁਹਾਨੂੰ ਪ੍ਰੋਵਾਈਡ ਕੀਤਾ ਜਾਊਗਾ।
ਇਹ ਸਾਰੀਆਂ ਸਰਕਾਰ ਤੱਕ ਪਹੁੰਚਦੀਆਂ ਹੋਣਗੀਆਂ ਹੁਣ।
ਇਹ ਅੱਜ ਪ੍ਰੈਸ ਦਾ ਹੀ ਧੰਨਵਾਦ ਕਰਦੇ ਹਾਂ, ਉਹਨਾਂ ਨੇ ਕਵਰੇਜ ਕਰਨ ਦੀ ਸਾਨੂੰ ਕੋਸ਼ਿਸ਼ ਕੀਤੀ ਆ। ਤੇ ਅੱਜ ਦਾ ਪ੍ਰੋਗਰਾਮ ਜਿਹੜਾ ਆ ਸਾਡਾ, ਇਹ ਨਵਾਂ ਸ਼ਹਿਰ ਨਹੀਂ ਹੈਗਾ, ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ ਹੈਗਾ ਆ। ਉਹਦੇ 'ਚ ਸਾਡੀਆਂ ਮੇਨ ਜਿਹੜੀਆਂ ਮੁੱਖ ਮੰਗਾਂ ਆ, ਉਹਦੇ 'ਚ ਆਪਾਂ ਪਹਿਲੀ ਮੰਗ ਸਭ ਤੋਂ ਆ ਵੀ ਜਿਹੜੀ ਸਾਡੀ ਬਾਸਮਤੀ ਦੀ ਫਸਲ ਹੈ, ਉਹ ਘੱਟ ਪਾਣੀ ਲੈਣ ਵਾਲੀਆਂ ਫਸਲਾਂ ਆ, ਪਾਣੀ ਧਰਤੀ ਦਾ ਥੱਲੇ ਚਲ ਗਿਆ। ਉਹਦੇ ਲਈ ਸਰਕਾਰ ਨੂੰ ਇਹੀ ਬੇਨਤੀ ਕੀਤੀ ਆ ਵੀ ਉਹਦੇ ਤੇ ਐਮਐਸਪੀ ਜਿਹੜੀ ਆ, ਵਧੀਆ ਕੁਆਲਟੀਆਂ ਜਿਹੜੀਆਂ ਉਹ ਛੇ ਹਜ਼ਾਰ ਨੂੰ ਤੇ ਜਿਹੜੀਆਂ ਥੋੜ੍ਹੀਆਂ ਨਰਮ ਆ ਥੱਲੇ ਵਾਲੀਆਂ ਆ, ਉਹਨਾਂ ਦੇ ਪੰਜ ਹਜ਼ਾਰ ਜਿਹੜੀ ਐਮਐਸਪੀ ਜਿਹੜੀ ਆ ਉਹ ਤੈਅ ਕੀਤੀ ਜਾਵੇ। ਔਰ ਪਾਕਿਸਤਾਨ ਦੇ ਨਾਲ ਲੱਗਦਾ ਜਿਹੜਾ ਆ ਸਾਡਾ ਬਾਰਡਰ ਆ, ਹੁਸੈਨੀ ਵਾਲਾ ਆ ਤੇ ਇੱਧਰ ਵਾਲਾ ਵਾਹਗਾ ਬਾਰਡਰ ਹੈ, ਉਹਨੂੰ ਖੋਲ੍ਹਿਆ ਜਾਵੇ ਤੇ ਵਪਾਰ ਦਾ ਆਦਾਨ ਪ੍ਰਦਾਨ ਜਿਹੜਾ ਹੋਣਾ ਸ਼ੁਰੂ ਹੋ ਜਾਵੇ। ਨਾਲ ਦੀ ਨਾਲ ਝੋਨੇ ਝੋਨੇ ਦੇ ਜਿਹੜੇ ਖਰੀਦ ਦਾ ਸਾਨੂੰ ਖਦਸ਼ੇ ਆ ਵੀ ਐਤਕੀ ਆਸਾਰ ਇੱਦਾਂ ਦੇ ਬਣਦੇ ਜਾ ਰਹੇ ਆ, ਕਿਉਂਕਿ ਹਾਲੇ ਤੱਕ ਕੋਈ ਪ੍ਰਬੰਧ ਸਿਰੇ ਨਹੀਂ ਚੜ੍ਹਿਆ ਇਹਨਾਂ ਦਾ। ਜੇ ਕੋਈ ਮੰਡੀ 'ਚ ਕਿਸਾਨ ਝੋਨਾ ਲੈ ਕੇ ਜਾਂਦਾ, ਅਗਲੇ ਅਗਲੀ ਵਾਰੀ ਇੱਦਾਂ ਹੁੰਦਾ ਸੀਗਾ ਵੀ ਉਹਨਾਂ ਦਾ ਝੋਨਾ ਬਕਾਇਦਾ ਛਾਣ ਕੇ ਉਹ ਆਪਣੀਆਂ ਬੋਰੀਆਂ ਦੇ ਵਿੱਚ ਭਰ ਕੇ ਰੱਖ ਲੈਂਦੇ ਸੀਗੇ, ਪਰ ਐਤਕੀ ਇਹ ਕੰਮ ਨਹੀਂ ਹੋ ਰਿਹਾ। ਲੋਕਾਂ ਨੇ ਆਪਣੀ ਸਬਜ਼ੀ ਲਾਣੀ ਆ, ਮਟਰ ਲਾਣੇ ਆ ਤੇ ਪ੍ਰਬੰਧ ਨਹੀਂ ਹੋ ਰਿਹਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹ ਪ੍ਰਬੰਧ ਨਹੀਂ ਸਿਰੇ ਚੜ੍ਹਦੇ ਤਾਂ ਲੋਕ ਰੋਹ ਦਾ ਸਾਹਮਣਾ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਕਰਨਾ ਪੈ ਸਕਦਾ ਆ। ਦੂਜਾ ਗੰਨੇ ਦਾ ਜਿਹੜਾ ਕੰਮ ਹੈ, ਉਹਦੇ ਲਈ ਇਹੀ ਮੰਗ ਕੀਤੀ ਆ ਵੀ ਗੰਨਾ ਮਿੱਲਾਂ ਜਿਹੜੀਆਂ ਜਲਦੀ ਚਲਾਈਆਂ ਜਾਣ ਔਰ ਪਹਿਲੀ ਨਵੰਬਰ ਤੋਂ ਚਲਾਈਆਂ ਜਾਣ, ਔਰ ਗੰਨੇ ਦਾ ਭਾਅ ਆ ਉਹ ਜਿਹੜਾ ਸਾਢੇ ਪੰਜ ਚਾਰ ਸੌ ਰੁਪਈਆ ਜਿਹੜਾ ਆ ਉਹ ਲਾਗੂ ਕੀਤਾ ਜਾਵੇ।
ਬੜੈਚ, ਸੂਬਾ ਕਮੇਟੀ ਮੈਂਬਰ, ਕਿਰਤੀ ਕਿਸਾਨ ਯੂਨੀਅਨ। ਅੱਜ ਅਸੀਂ ਡੀਸੀ ਦਫ਼ਤਰ ਦੇ ਸਾਹਮਣੇ ਧਰਨਾ ਦੇ ਕੇ ਮੰਗ ਪੱਤਰ ਦਿੱਤਾ ਹੈ। ਉਹਦੇ ਵਿੱਚ ਪ੍ਰਮੁੱਖ ਮੰਗਾਂ ਦੇ ਵਿੱਚ ਅਸੀਂ ਜਿਹੜੀ ਬਾਸਮਤੀ ਹੈ, ਉਹਦੇ ਉੱਤੇ ਐਮਐਸਪੀ ਜਿਹੜਾ ਹੈਗਾ ਮੰਗੀ ਹੈ ਵੀ ਚਾਰ ਹਜ਼ਾਰ ਤੋਂ ਲੈ ਕੇ ਵੱਖ-ਵੱਖ ਬੀਜਾਂ ਦੇ ਹਿਸਾਬ ਨਾਲ ਚਾਰ ਚਾਰ ਤੋਂ ਲੈ ਕੇ ਛੇ ਹਜ਼ਾਰ ਤੱਕ ਦੀ ਐਮਐਸਪੀ ਤੈਅ ਕਰੇ, ਕਿਉਂਕਿ ਸਰਕਾਰ ਨੇ ਇੱਕ ਗੱਲ ਤਾਂ ਸਾਡੀ ਮੰਨੀ ਆ ਵੀ ਜਿਹੜਾ ਨੌਂ ਸੌ ਪੰਜਾਹ ਡਾਲਰ ਪਰ ਟਨ ਜਿਹੜਾ ਉਹਨਾਂ ਨੇ ਪਾਬੰਦੀ ਲਾਈ ਸੀ ਉਹਦੇ ਤੇ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ, ਉਹ ਉਹਨਾਂ ਨੇ ਮੰਨ ਲਈ ਹੈ, ਪਰ ਐਮਐਸਪੀ ਦੇ ਉੱਤੇ ਗਾਰੰਟੀ ਨਹੀਂ ਦਿੱਤੀ। ਇਸੇ ਢੰਗ ਦੇ ਨਾਲ ਗੰਨਾ ਮਿਲ ਜਿਹੜੀ ਹੈਗੀ, ਅਸੀਂ ਚਾਹੁੰਦੇ ਹਾਂ ਵੀ ਪਹਿਲੀ ਨਵੰਬਰ ਤੋਂ ਉਹ ਚਲਾਈ ਜਾਵੇ ਤੇ ਚਾਰ ਸੌ ਪੰਜਾਹ ਰੁਪਈਏ ਪਰ ਕੁਇੰਟਲ ਉਹਦੇ ਤੇ ਸਾਨੂੰ ਜਿਹੜਾ ਉਹ ਦਿੱਤਾ ਜਾਵੇ, ਡੀਏਪੀ ਰੇਟ ਦਿੱਤਾ ਜਾਵੇ। ਡੀਏਪੀ ਖਾਦ ਨਕਲੀ ਆ ਰਹੀ ਹੈ, ਬਹੁਤ ਸਾਰੇ ਟਰੱਕ ਮੋਗੇ ਦੇ ਵਿੱਚ ਫੜੇ ਆ, ਜਿਹਦੇ ਵਿੱਚ ਨਾਈਟ੍ਰੋਜਨ ਜ਼ੀਰੋ ਪਰਸੈਂਟ ਹੈ, ਫਾਸਫੋਰਸ ਜ਼ੀਰੋ ਪਰਸੈਂਟ ਹੈ। ਸਰਕਾਰ ਨੂੰ ਇੱਧਰ ਧਿਆਨ ਦੇਣਾ ਚਾਹੀਦਾ। ਹਰਿਆਣੇ ਦੀਆਂ ਚੋਣਾਂ 'ਚ ਕੁੱਦਣ ਦੀ ਬਜਾਏ, ਉੱਥੇ ਜਾ ਕੇ ਨੱਚਣ ਦੀ ਬਜਾਏ ਪੰਜਾਬ ਦੇ ਲੋਕਾਂ ਦੀ, ਪੰਜਾਬ ਦੇ ਕਿਸਾਨਾਂ ਦੀ ਗੱਲ ਸੁਣਨੀ ਚਾਹੀਦੀ ਹੈ। ਸਾਰੇ ਸਟੋਰ ਜਿਹੜਾ ਹੈਗਾ ਉਹ ਭਰੇ ਪਏ ਆ ਔਰ ਇਹ ਇਹਨਾਂ ਨੇ ਖਾਲੀ ਨਹੀਂ ਕਰਵਾਏ ਹਾਲੇ ਤੱਕ। ਇਸ ਕਰਕੇ ਸ਼ੈਲਰਾਂ ਵਾਲੇ ਝੋਨਾ ਚੱਕਣ ਨੂੰ ਤਿਆਰ ਨਹੀਂ ਹੈ। ਬੜੀ ਇੱਕ ਸਮੱਸਿਆ ਜਿਹੜੀ ਆਉਣ ਵਾਲੇ ਸਮੇਂ 'ਚ ਖੜੀ ਹੋ ਜਾਣੀ ਹੈ। ਸੋ ਇਸੇ ਕਰਕੇ ਅੱਜ ਜਿਹੜਾ ਹੈਗਾ ਅਸੀਂ ਧਰਨਾ ਜਿਹੜਾ ਹੈਗਾ ਇੱਥੇ ਦਿੱਤਾ ਹੈ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, Heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, Nawanshahar.
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।